ਬੱਸ ਵਾਲੇ ਨੇ ਵਕੀਲ ਦੀ ਗੱਡੀ ਨੂੰ ਮਾਰੀ ਟੱਕਰ, ਸੜਕ ਤੇ ਪੈ ਗਿਆ ਰੌਲਾ। ਵਕੀਲ ਨੂੰ ਬੱਸ ਥੱਲੇ ਦੇਣ ਦੀ ਕੀਤੀ ਕੋਸ਼ਿਸ਼। ਮਾਮਲਾ ਧਾਰੀਵਾਲ ਤੋਂ ਇੱਕ ਪ੍ਰਾਈਵੇਟ ਬੱਸ ਅਤੇ ਵਕੀਲ ਦੀ ਗੱਡੀ ਦੀ ਸਾਈਡ ਲੱਗਣ ਦਾ ਆਇਆ ਸਾਹਮਣੇ। ਪੱਤਰਕਾਰ ਦੇ ਨਾਲ ਗੱਲਬਾਤ ਦੌਰਾਨ ਐਡਵੋਕੇਟ ਰਕੇਸ਼ ਰਾਣੀਆ ਅਤੇ ਐਡਵੋਕੇਟ ਜਸਬੀਰ ਸਿੰਘ ਪਹਾੜਾ ਨੇ ਦੱਸਿਆ ਕਿ ਪਹਿਲਾਂ ਤਾਂ ਇੱਕ ਨਿੱਜੀ ਕੰਪਨੀ ਦੀ ਪ੍ਰਾਈਵੇਟ ਬੱਸ ਨੇ ਮੇਰੀ ਗੱਡੀ ਨੂੰ ਸਾਈਡ ਮਾਰ ਦਿੱਤੀ ਤੇ ਜਦ ਅਸੀਂ ਇਸ ਨੂੰ ਅੱਗੇ ਆ ਕੇ ਰੋਕਿਆ ਤਾਂ ਜਾਮ ਲੱਗਣ ਕਾਰਨ ਅਸੀਂ ਜਾਮ ਖੁਲਾ ਰਹੇ ਸੀ ਤੇ ਗੱਡੀ ਨੂੰ ਸਾਈਡ ਤੇ ਕਰਵਾ ਰਹੇ ਸੀ, ਪਰ ਬੱਸ ਡਰਾਈਵਰ ਨੇ ਜਾਣ ਬੁੱਝ ਕੇ ਮੇਰੀ ਗੱਡੀ ਥੱਲੇ ਦੇਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਕਈ ਵਾਰ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ ਕਿ ਪ੍ਰਾਈਵੇਟ ਬੱਸਾਂ ਬਹੁਤ ਹੀ ਤੇਜ਼ ਰਫ਼ਤਾਰ ਨਾਲ ਸ਼ਹਿਰ ਚੋਂ ਲੰਘਦੀਆਂ ਹਨ, ਜਿਸ ਨਾਲ ਕਈ ਹਾਦਸੇ ਵੀ ਵਾਪਰ ਚੁੱਕੇ ਹਨ, ਪਰ ਪ੍ਰਾਈਵੇਟ ਬੱਸਾਂ ਵਾਲੇ ਆਪਣੀ ਸਪੀਡ ਕਦੇ ਹੌਲੀ ਨਹੀਂ ਕਰਦੇ। ਕਿ ਬੱਸਾਂ ਵਾਲੇ ਕਦੀ ਆਪਣੀ ਬੱਸਾਂ ਦੀ ਸਪੀਡ ਹੌਲੀ ਨਹੀਂ ਕਰਦੇ, ਤੇਜ਼ ਰਫ਼ਤਾਰ ਦੇ ਵਿੱਚ ਸ਼ਹਿਰ ਦੇ ਵਿੱਚੋਂ ਕੱਢਦੇ ਹਨ ਬੱਸਾਂ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਬੱਸਾਂ ਦੀ ਸਪੀਡ ਤੇ ਰੋਕ ਲਗਾਈ ਜਾਵੇ ਅਤੇ ਇਹਨਾਂ ਦੀ ਸਪੀਡ ਤੇ ਲਿਮਟ ਰੱਖੀ ਜਾਵੇ, ਕਿ ਬੱਸਾਂ ਵਾਲਿਆਂ ਦੀ ਗੱਡੀਆਂ ਦੀ ਲਿਮਟ ਰੱਖੀ ਜਾਵੇ ਕਿ ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਬੱਸਾਂ ਸ਼ਹਿਰ ਵਿੱਚੋਂ ਕਿ ਬੱਸਾਂ ਸ਼ਹਿਰ ਵਿੱਚੋਂ ਇਹ ਕੱਢ ਸਕਣ। ਇਸ ਮੌਕੇ ਧਾਰੀਵਾਲ ਪੁਲਿਸ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ। ਬੱਸ ਵਾਲੇ ਨੇ ਵਕੀਲ ਦੀ ਗੱਡੀ ਨੂੰ ਮਾਰੀ ਟੱਕਰ, ਸੜਕ ਤੇ ਪੈ ਗਿਆ ਰੌਲਾ। ਦੇਖੋ ਲਾਈਵ ਤਸਵੀਰਾਂ News Punjab ਤੇ।
ਪਰਚਾ ਦਰਜ ਕਰਾਉਣਾ ਨਾਲ ਇੱਥੇ ਪ੍ਰੈਸ ਵਾਲਿਆਂ ਦੇ ਵਧੀਆ ਸਾਡੀ ਆ ਪ੍ਰੈਸ ਵਾਲਿਆਂ ਦੇ ਨਾਲ ਵੀਡੀਓ ਬਣੀ ਦੀ ਆ।
ਆ ਗੱਡੀ ਖਾਲੀ ਕਰਾ ਕੇ ਥਾਣੇ
ਇਹ ਥਾਣੇ ਭਾਜੀ ਖੜਦੀ ਗੱਡੀ। ਪਹਿਲਾਂ ਗੱਡੀ ਨਾਲ ਮਾਰਿਓ, ਮੈਂ ਹੀ ਫੇਰ ਕਰਕੇ ਤੇ ਰਸ਼ ਹੋ ਗਿਆ, ਸਾਈਡ ਕਰਾਉਣ ਡਿਆ ਵਾ, ਫੇਰ ਵਿੱਚ ਗੱਲ ਕੁੱਤੇ ਵਿੱਚ ਮਾਰਦੀ ਆ।
ਤਾਂ ਮੁੜ ਕੇ ਹੁਣ ਲੱਗਾ, ਮੁੜ ਕੇ ਮੇਰੇ ਨਾਲ ਮਾਰੀ ਹੈ ਥੱਲੇ ਦੇ ਲੱਗਾ ਸੀਗਾ। ਇਹਨੇ ਮੇਰਾ ਨਸ਼ਾ ਖਾਦਾ, ਇਹਨੇ ਨਸ਼ਾ ਖਾਦਾ। ਗੱਡੀ ਖਾਲੀ ਕਰ ਦੇ। ਮਸਲਾ ਇਹ ਹੈ ਜੀ, ਮੈਂ ਧਾਰੀਵਾਲ ਕਿਸੇ ਆਪਣੇ ਕੰਮ ਆ ਰਿਹਾ ਸੀ ਆਪਣੀ ਗੱਡੀ ਦੇ ਉੱਤੇ। ਇਹ ਬੱਸ ਆਈ ਆ ਬਹੁਤ ਤੇਜ਼, ਇਹਨੇ ਸਵਾਰੀਆਂ ਚੁੱਕਣੀਆਂ, ਇਹਨੇ ਆਉਂਦਿਆਂ ਮੇਰੀ ਗੱਡੀ ਨੂੰ ਸਾਈਡ ਮਾਰੀ ਆ। ਮੈਂ ਇਹਨੂੰ ਇੱਕ ਗਾਹ ਆ ਕੇ ਰੋਕਿਆ ਵਾ ਵੀ ਗੱਡੀ ਰੋਕੋ। ਅਸੀਂ ਬਾ- ਮੁੜ ਕੇ ਬਾਅਦ ਚ ਰਸ਼ ਪੈ ਗਿਆ ਵਾ, ਅਸੀਂ ਗੱਡੀ ਕਢਾਉਣ ਲੱਗੇ ਆ, ਇਹ ਡਰਾਈਵਰ ਨੇ ਫੜਾ ਮੈਨੂੰ ਥੱਲੇ ਦੇ ਦੇਣ ਲੱਗਾ, ਜਾਣ ਬੁੱਝ ਕੇ ਮੇਰੇ ਤੇ ਬੱਸ ਚੜਾ ਦੇਣ ਲੱਗਾ। ਮੁੜ ਕੇ ਮੈਂ ਆਪਣੀ ਕਿਸਮਤ ਨਾਲ ਬਚਿਆ ਵਾਂ, ਇਹ ਕਿਤੇ ਬਚਿਆ। ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਤੇ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਇਹ ਨਹੀਂ ਵੇਖਦੇ ਕੋਈ ਵੀ ਕੋਈ ਬੰਦਾ ਮਰ ਜੇ, ਛੋਟੀ ਗੱਡੀ ਵਾਲੇ ਨੂੰ ਵੇਖਦੇ, ਇਹਨਾਂ ਨੂੰ ਆਪਣੀ ਸਵਾਰੀਆਂ ਚੁੱਕਣਾ ਹੁੰਦਾ। ਕੋਈ ਮਾਲਕ ਕਹਿੰਦੇ ਨੇ ਵੀ ਤੁਸੀਂ ਵੱਧ ਤੋਂ ਵੱਧ ਟਾਈਮ ਚੁੱਕੋ, ਸਵਾਰੀਆਂ ਚੁੱਕੋ।
ਆਪਣਾ ਨਾਮ ਦੱਸ ਦਿਓ।
ਮੇਰਾ ਜਸਬੀਰ ਸਿੰਘ ਪਾੜਾ, ਐਡਵੋਕੇਟ ਗੁਰਦਾਸਪੁਰ।
ਮੇਰਾ ਨਾਮ ਰਕੇਸ਼ ਸ਼ਰਮਾ ਐਡਵੋਕੇਟ ਆ। ਜਿਹੜੀ ਆ ਗਾ- ਬੱਸ ਵਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਵਾਲੀ P B zero two A A W ਨੜਿੰਨਵੇਂ ਤੇਤੀ। ਪਹਿਲਾਂ ਇਹਨੇ ਸਾਡੇ ਵਕੀਲ ਸਾਹਿਬ ਸਰਦਾਰ ਜਸਬੀਰ ਸਿੰਘ ਪਾੜਾ, ਇਹਨਾਂ ਦੀ ਗੱਡੀ ਦੇ ਵਿੱਚ ਸਾਈਡ ਮਾਰੀ ਆ। ਗੱਡੀ ਦੇ ਵਿੱਚ ਸਾਈਡ ਮਾਰ ਕੇ ਇਹਨਾਂ ਨੂੰ ਅ, ਸੱਟ ਲਾਉਣ ਦੀ ਕੋਸ਼ਿਸ਼ ਕੀਤੀ ਆ। ਬਾਅਦ ਚ ਜਦੋਂ ਚਲੋ ਜਾਮ ਹੁੰਦਾ ਵੇਖ ਕੇ ਅਸੀਂ ਗੱਡੀ ਸਾਈਡ ਤੇ ਕਰਾ ਕੇ ਪਰੇ ਕਰਨ ਲੱਗਿਆ ਕਰਨ, ਇਹ ਹਫੜਾ ਦਫੜੀ ਦੇ ਵਿੱਚ ਗੱਡੀ ਭਜਾ ਕੇ ਇਹਨੇ ਵਕੀਲ ਸਾਹਿਬ ਦੇ ਵਿੱਚ ਗੱਡੀ ਮਾਰ ਕੇ, ਸਾਈਡ ਮਾਰ ਕੇ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ, ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਇਹੋ ਜਿਹੇ ਜਿਹੜੇ ਨਸ਼ਾ ਕਰਕੇ ਜਿਹੜੇ ਡਰਾਈਵਰ ਗੱਡੀਆਂ ਚਲਾਉਂਦੇ ਆ, ਸਖਤ ਤੋਂ ਸਖਤ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ। ਤੇ ਇਹ ਜਿਹੜੀ ਸਾਰੀ ਕਾਰਵਾਈ ਹੈ, ਤੁਸੀਂ ਆਪਣੀ ਅੱਖੀਂ ਵੇਖੀ ਹੈ, ਤੁਹਾਡੇ ਸਾਹਮਣੇ ਇਹਨੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਤੇ ਇਹ ਸਿਰਫ ਇਹਨਾਂ ਨੂੰ ਇਹੋ ਹੁੰਦਾ ਵੀ ਸਾਡੇ ਮਾਲਕਾਂ ਦਾ ਹੁਕਮ ਆ ਵੀ ਟਾਈਮ ਚੁੱਕਣਾ ਵਾ, ਬੰਦਾ ਭਾਵੇਂ ਕੋਈ ਮਰਦਾ ਤੇ ਮਰ ਜੇ। ਇੰਨਾ ਇੰਨੀ ਜ਼ਿਆਦਾ ਪਾਪੂਲੇਸ਼ਨ ਸ਼ਹਿਰ ਦੇ ਵਿੱਚ ਆ, ਪ- ਪੈਟਰੋਲ ਪੰਪ ਤੋਂ ਲਾ ਕੇ ਉਧਰ ਪੈਟਰੋਲ ਪੰਪ ਤੱਕ, ਪਰ ਇਹਨਾਂ ਦੀ ਰਫ਼ਤਾਰ ਸਿਰਫ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਜਿੰਨੇ ਮਰਜ਼ੀ ਬੰਦੇ ਮਰਦੇ ਨੇ, ਇੰਨੀ ਗੰਦੀ ਤਰੀਕੇ ਦੇ ਨਾਲ ਇਹ ਗੱਡੀ ਚਲਾਉਂਦੇ ਆ। ਮੈਂ ਕਿਹਾ ਜਿੰਨੀ ਪਬਲਿਕ ਹਾਜ਼ਰ ਸੀ ਕਿ ਸਾਰੀ ਪਬਲਿਕ ਨੇ ਵੇਖਿਆ ਵੀ ਇਹ ਗੱਡੀ ਸਾਈਡ ਤੇ ਕਰਾ ਕੇ ਰਸਤਾ ਬਣਾਉਂਦੇ ਆ ਵੀ ਪਬਲਿਕ ਲੰਘ ਜੇ। ਇਸ ਡਰਾਈਵਰ ਨੇ ਫਿਰ ਕੋਸ਼ਿਸ਼ ਕੀਤੀ ਆ ਇਹਨਾਂ ਨੂੰ ਅਹ, ਵਕੀਲ ਸਾਹਿਬ ਨੂੰ ਜਾਨ ਤੋਂ ਮਾਰਨ ਦੀ। ਮੰਗੇ ਦੇ ਖਿਲਾਫ ਸਖਤ ਕਾਰਵਾਈ ਕਰਾਵਾਂਗੇ। ਬਾਰ ਐਸੋਸੀਏਸ਼ਨ ਦੇ ਸੀਨੀਅਰ ਮੈਂਬਰ ਨੇ, ਬਾਰ ਕੌਂਸਲ ਪੰਜਾਬ ਹਰਿਆਣਾ ਦੇ ਕੋਆਪਟਡ ਮੈਂਬਰ ਨੇ, ਪੂਰੀ ਬਾਰ ਐਸੋਸੀਏਸ਼ਨ ਗੁਰਦਾਸਪੁਰ ਇਹਨਾਂ ਦੇ ਨਾਲ ਖਲੋਵੇਗੀ ਤੇ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਐਕਸ਼ਨ ਕਰਵਾਵਾਂਗੇ।